ਜੇ ਤੁਸੀਂ ਟੈਲੀਪੋਰਟ ਹੋ ਕੇ, ਜਿੱਦਾਂ ਮਤਲਬ ਟਾਈਮ ਟਰੈਵਲ ਕਰਦੇ ਆਪਾਂ, ਹੈ ਨਾ, ਜੇ ਕਿਸੇ ਥਾਂ ਤੇ ਜਾਣਾ ਹੋਵੇ, ਕਿਸ ਥਾਂ ਤੇ ਜਾਓਗੇ ਤੇ ਕਿਉਂ ਜਾਓਗੇ?
ਟਰੈਵਲ ਕਰਕੇ ਮਤਲਬ?
ਲਾਈਕ ਜਿੱਦਾਂ ਟੈਲੀਪੋਰਟ ਨਾ ਟਾਈਮ ਟਰੈਵਲਿੰਗ ਕਰਦੇ ਆ, ਜਿੱਦਾਂ ਸਾਇੰਸ ਫਿਕਸ਼ਨ ਵਾਲੀ ਚੀਜ਼ਾਂ।
ਹਾਂ, ਮੇਰੇ ਨਾ ਬਾਪੂ ਜੀ ਦਾ ਜਨਮ ਪਾਕਿਸਤਾਨ ਦਾ ਹੈ।
ਹੂੰ।
ਸਾਡਾ ਪਿੰਡ ਉੱਥੇ ਹੈ ਪਾਂਡੋਕੇ।
ਓਕੇ।
ਤੇ ਉਹਨਾਂ ਦੀ ਨਾ ਇਹ ਬੜੀ ਮਤਲਬ ਆਖਰੀ ਸਮੇਂ 'ਚ ਵੀ ਉਹਨਾਂ ਨੇ ਨਾ ਮੈਨੂੰ, ਤੁਸੀਂ ਬਲੀਵ ਕਰੋ ਵੀ ਉਹ ਬੈੱਡ ਤੇ ਸੀ ਤੇ ਉਹ ਮੈਨੂੰ ਨਕਸ਼ਾ ਸਮਝਾ ਰਹੇ ਸੀ ਆਪਦੇ ਪਿੰਡ ਦਾ।
ਹੂੰ। ਓ।
ਤੇ ਉਹ ਕਹਿੰਦੇ ਉੱਥੇ ਆਪਣਾ ਘਰ ਆ, ਤੂੰ ਜ਼ਰੂਰ ਜਾ ਕੇ ਆਈਂ।
ਵਾਹ।
ਤੇ ਉਹਨਾਂ ਨੂੰ ਐਂ ਲੱਗਦਾ ਸੀ ਕਿ ਉਦੋਂ ਮੇਰੇ ਗਾਣੇ ਮਾੜੇ ਮਾੜੇ ਵੀ ਆਉਣ ਲੱਗ ਗਏ ਸੀ ਤੇ ਉਹਨਾਂ ਨੂੰ ਲੱਗਦਾ ਸੀ ਕਿ ਵੀ ਇਹ ਕਦੀ ਇਹਦੇ ਕੋਲੋਂ ਐਕਸੈਸ ਆਊਗਾ ਕਿ ਇਹ ਜਾ ਸਕੂਗਾ।
ਜਾ ਸਕੂਗਾ।
ਤੇ ਮੇਰੇ ਦਿਲ 'ਚ ਬਹੁਤ ਰੀਝ ਹੈ ਵੀ ਮੈਂ ਬਾਪੂ ਜੀ ਦਾ ਘਰ ਜ਼ਰੂਰ ਦੇਖ ਕੇ ਆਉਣਾ।
ਤੇ ਹੁਣ ਤੁਸੀਂ ਟਰਾਈ ਕਰੋ, ਮੈਨੂੰ ਲੱਗਦਾ।
ਮੈਂ ਜ਼ਰੂਰ ਕਰੂੰਗਾ ਟਰਾਈ।
ਹਾਂ, ਤੁਸੀਂ ਜਾਓ ਜ਼ਰੂਰ, ਇਹ ਤਾਂ ਇੱਛਾ ਪੂਰੀ ਕਰਨੀ ਚਾਹੀਦੀ ਹੈ ਉਹਨਾਂ ਦੀ ਵੈ।
ਹਾਂ ਹਾਂ ਹਾਂ, ਸੋ ਜੇ ਮੈਂ ਕਿਤੇ ਇਹੋ ਜਿਹਾ ਕੋਈ ਇੰਸਟਰੂਮੈਂਟ ਹੁੰਦਾ, ਮੈਨੂੰ ਐਂ ਲੱਗਦਾ ਕਿ ਯਾਰ ਇਹ ਵਾਲੀ ਸਾਇੰਸ ਜ਼ਰੂਰ ਹੋਣੀ ਚਾਹੀਦੀ ਸੀ, ਕਿਤੇ ਉਹ ਆਪਦਾ ਘਰ ਦੇਖ ਆਉਂਦੇ ਇੱਕ ਵਾਰੀ।
ਹਾਂ, ਤੇ ਉਹ ਪੁਰਾਣਾ ਸਮਾਂ ਵੇਖਦੇ ਹੈ ਨਾ ਅਸੀਂ, ਇਹ ਜ਼ਿਆਦਾ ਖਾਸ ਚੀਜ਼ ਹੈ।
ਹਾਂਜੀ।
ਮਾਹੀ, ਤੁਸੀਂ ਜੇ ਕਿਤੇ ਜਾਣਾ ਹੋਵੇ ਟੈਲੀਪੋਰਟ ਕਰਕੇ, ਕੋਈ ਵੀ ਸਦੀ ਵੀ ਹੋ ਸਕਦੀ, ਕਿਤੇ ਵੀ।
ਇੱਦਾਂ ਨਹੀਂ ਮੈਨੂੰ ਯਾਦ ਆ ਰਿਹਾ, ਪਰ ਮੈਂ ਉਹੀ ਗੱਲ ਕਹੂੰਗੀ ਵੀ ਮੈਂ ਵੀ ਪੁਰਾਣੇ ਸਮੇਂ 'ਚ ਜਾਣਾ ਚਾਹੂੰਗੀ, ਜਦੋਂ ਇਹਨਾਂ ਸਭ ਦੀਆਂ ਪੁਰਾਣੇ ਕਲਾਕਾਰਾਂ ਦੀਆਂ ਕੈਸਟਾਂ ਵਿਕਦੀਆਂ ਹੁੰਦੀਆਂ ਸੀ, ਜਦੋਂ ਚਮਕੀਲਾ ਜੀ ਲਾਈਵ ਸ਼ੋਅ ਕਰਦੇ ਸੀ ਅਤੇ ਮੈਂ ਉਹਨਾਂ ਦਾ ਅਖਾੜਾ ਦੇਖਦੀ, ਮੈਂ ਉਹ ਚੀਜ਼ ਦੇਖਣਾ ਚਾਹੁੰ ਹੂੰ।
ਜਾਣਾ ਉਹ ਦੇਖਣਾ ਚਾਹੁੰਦੇ ਹੋ, ਹੈ ਨਾ? ਵਾਹ, ਨਾਈਸ।
ਨਾਈਸ।
ਮੈਨੂੰ ਲੱਗਦਾ ਕਿ ਹਰ ਕੋਈ ਵੈਸੇ ਪੁਰਾਣਾ ਸਮਾਂ ਜ਼ਰੂਰ ਇੱਕ ਵਾਰ ਚਾਹੁੰਦਾ ਹੈ ਕਿ ਅਸੀਂ ਦੇਖੀਏ, ਹੈ ਨਾ?
ਹਾਂ।
ਚਲੋ, I hope ਕਿ ਲੋ- ਕਈ ਵਾਰ ਇਦਾਂ ਬਣੇ ਹੁੰਦੇ ਥਾਵਾਂ, ਉੱਥੇ ਲੋਕ ਜਾ ਕੇ ਲੋਕੀ ਫੀਲ ਤਾਂ ਕਰਦੇ ਕਿ ਇਦਾਂ ਦਾ ਪੁਰਾਣਾ ਪੰਜਾਬ ਸੀਗਾ ਜਾਂ ਸਮਾਂ ਸੀ, ਬਟ ਇੱਕ ਹੈ ਕਿ ਪ੍ਰੋਪਰ ਫੀਲ ਜਿਹੜੀ ਆ ਉਹੀ ਸੀ ਉਸ ਸਮੇਂ ਦੇ ਵਿੱਚ। ਬਟ ਬਹੁਤ ਵਧੀਆ ਲੱਗਿਆ, ਤੁਸੀਂ ਰੈਪਿਡ ਫਾਇਰ ਦਾ ਬਿਲਕੁਲ ਓਨੈਸਟ ਆਨਸਰ ਦਿੱਤਾ। ਅਹ ਜੇ ਤੁਸੀਂ ਟੈਲੀਪੋਰਟ ਹੋ ਕੇ, ਜਿੱਦਾਂ ਮਤਲਬ ਟਾਈਮ ਟਰੈਵਲ ਕਰਦੇ ਆਪਾਂ, ਹੈ ਨਾ, ਜੇ ਕਿਸੇ ਥਾਂ ਤੇ ਜਾਣਾ ਹੋਵੇ, ਕਿਸ ਥਾਂ ਤੇ ਜਾਓਗੇ ਤੇ ਕਿਉਂ ਜਾਓਗੇ?
ਟਰੈਵਲ ਕਰਕੇ ਮਤਲਬ?
ਲਾਈਕ ਜਿੱਦਾਂ ਟੈਲੀਪੋਰਟ ਨਾ ਟਾਈਮ ਟਰੈਵਲਿੰਗ ਕਰਦੇ ਆ, ਜਿੱਦਾਂ ਸਾਇੰਸ ਫਿਕਸ਼ਨ ਵਾਲੀ ਚੀਜ਼ਾਂ।
ਹਾਂ, ਮੇਰੇ ਨਾ ਬਾਪੂ ਜੀ ਦਾ ਜਨਮ ਪਾਕਿਸਤਾਨ ਦਾ ਹੈ।
ਹੂੰ।
ਸਾਡਾ ਪਿੰਡ ਉੱਥੇ ਹੈ ਪਾਂਡੋਕੇ।
ਓਕੇ।
ਤੇ ਉਹਨਾਂ ਦੀ ਨਾ ਇਹ ਬੜੀ ਮਤਲਬ ਆਖਰੀ ਸਮੇਂ 'ਚ ਵੀ ਉਹਨਾਂ ਨੇ ਨਾ ਮੈਨੂੰ, ਤੁਸੀਂ ਬਲੀਵ ਕਰੋ ਵੀ ਉਹ ਬੈੱਡ ਤੇ ਸੀ ਤੇ ਉਹ ਮੈਨੂੰ ਨਕਸ਼ਾ ਸਮਝਾ ਰਹੇ ਸੀ ਆਪਦੇ ਪਿੰਡ ਦਾ।
ਹੂੰ। ਓ।
ਤੇ ਉਹ ਕਹਿੰਦੇ ਉੱਥੇ ਆਪਣਾ ਘਰ ਆ, ਤੂੰ ਜ਼ਰੂਰ ਜਾ ਕੇ ਆਈਂ।
ਵਾਹ।
ਤੇ ਉਹਨਾਂ ਨੂੰ ਐਂ ਲੱਗਦਾ ਸੀ ਕਿ ਉਦੋਂ ਮੇਰੇ ਗਾਣੇ ਮਾੜੇ ਮਾੜੇ ਵੀ ਆਉਣ ਲੱਗ ਗਏ ਸੀ ਤੇ ਉਹਨਾਂ ਨੂੰ ਲੱਗਦਾ ਸੀ ਕਿ ਵੀ ਇਹ ਕਦੀ ਇਹਦੇ ਕੋਲੋਂ ਐਕਸੈਸ ਆਊਗਾ ਕਿ ਇਹ ਜਾ ਸਕੂਗਾ।
ਜਾ ਸਕੂਗਾ।
ਤੇ ਮੇਰੇ ਦਿਲ 'ਚ ਬਹੁਤ ਰੀਝ ਹੈ ਵੀ ਮੈਂ ਬਾਪੂ ਜੀ ਦਾ ਘਰ ਜ਼ਰੂਰ ਦੇਖ ਕੇ ਆਉਣਾ।
ਤੇ ਹੁਣ ਤੁਸੀਂ ਟਰਾਈ ਕਰੋ, ਮੈਨੂੰ ਲੱਗਦਾ।
ਮੈਂ ਜ਼ਰੂਰ ਕਰੂੰਗਾ ਟਰਾਈ।
ਹਾਂ, ਤੁਸੀਂ ਜਾਓ ਜ਼ਰੂਰ, ਇਹ ਤਾਂ ਇੱਛਾ ਪੂਰੀ ਕਰਨੀ ਚਾਹੀਦੀ ਹੈ ਉਹਨਾਂ ਦੀ ਵੈ।
ਹਾਂ ਹਾਂ ਹਾਂ, ਸੋ ਜੇ ਮੈਂ ਕਿਤੇ ਇਹੋ ਜਿਹਾ ਕੋਈ ਇੰਸਟਰੂਮੈਂਟ ਹੁੰਦਾ, ਮੈਨੂੰ ਐਂ ਲੱਗਦਾ ਕਿ ਯਾਰ ਇਹ ਵਾਲੀ ਸਾਇੰਸ ਜ਼ਰੂਰ ਹੋਣੀ ਚਾਹੀਦੀ ਸੀ, ਕਿਤੇ ਉਹ ਆਪਦਾ ਘਰ ਦੇਖ ਆਉਂਦੇ ਇੱਕ ਵਾਰੀ।
ਹਾਂ, ਤੇ ਉਹ ਪੁਰਾਣਾ ਸਮਾਂ ਵੇਖਦੇ ਹੈ ਨਾ ਅਸੀਂ, ਇਹ ਜ਼ਿਆਦਾ ਖਾਸ ਚੀਜ਼ ਹੈ।
ਹਾਂਜੀ।
ਮਾਹੀ, ਤੁਸੀਂ ਜੇ ਕਿਤੇ ਜਾਣਾ ਹੋਵੇ ਟੈਲੀਪੋਰਟ ਕਰਕੇ, ਕੋਈ ਵੀ ਸਦੀ ਵੀ ਹੋ ਸਕਦੀ, ਕਿਤੇ ਵੀ।
ਇੱਦਾਂ ਨਹੀਂ ਮੈਨੂੰ ਯਾਦ ਆ ਰਿਹਾ, ਪਰ ਮੈਂ ਉਹੀ ਗੱਲ ਕਹੂੰਗੀ ਵੀ ਮੈਂ ਵੀ ਪੁਰਾਣੇ ਸਮੇਂ 'ਚ ਜਾਣਾ ਚਾਹੂੰਗੀ, ਜਦੋਂ ਇਹਨਾਂ ਸਭ ਦੀਆਂ ਪੁਰਾਣੇ ਕਲਾਕਾਰਾਂ ਦੀਆਂ ਕੈਸਟਾਂ ਵਿਕਦੀਆਂ ਹੁੰਦੀਆਂ ਸੀ, ਜਦੋਂ ਚਮਕੀਲਾ ਜੀ ਲਾਈਵ ਸ਼ੋਅ ਕਰਦੇ ਸੀ ਅਤੇ ਮੈਂ ਉਹਨਾਂ ਦਾ ਅਖਾੜਾ ਦੇਖਦੀ, ਮੈਂ ਉਹ ਚੀਜ਼ ਦੇਖਣਾ ਚਾਹੁੰ ਹੂੰ।
ਜਾਣਾ ਉਹ ਦੇਖਣਾ ਚਾਹੁੰਦੇ ਹੋ, ਹੈ ਨਾ?
ਨਾਈਸ।
ਨਾਈਸ। ਮੈਨੂੰ ਲੱਗਦਾ ਕਿ ਹਰ ਕੋਈ ਵੈਸੇ ਪੁਰਾਣਾ ਸਮਾਂ ਜ਼ਰੂਰ ਇੱਕ ਵਾਰ ਚਾਹੁੰਦਾ ਹੈ ਕਿ ਅਸੀਂ ਦੇਖੀਏ, ਹੈ ਨਾ?
ਹਾਂ।
ਚਲੋ, I hope ਕਿ ਲੋ- ਕਈ ਵਾਰ ਇਦਾਂ ਬਣੇ ਹੁੰਦੇ ਥਾਵਾਂ, ਉੱਥੇ ਲੋਕ ਜਾ ਕੇ ਲੋਕੀ ਫੀਲ ਤਾਂ ਕਰਦੇ ਕਿ ਇਦਾਂ ਦਾ ਪੁਰਾਣਾ ਪੰਜਾਬ ਸੀਗਾ ਜਾਂ ਸਮਾਂ ਸੀ, ਬਟ ਇੱਕ ਹੈ ਕਿ ਪ੍ਰੋਪਰ ਫੀਲ ਜਿਹੜੀ ਆ ਉਹੀ ਸੀ ਉਸ ਸਮੇਂ ਦੇ ਵਿੱਚ। ਬਟ ਬਹੁਤ ਵਧੀਆ ਲੱਗਿਆ, ਤੁਸੀਂ ਰੈਪਿਡ ਫਾਇਰ ਦਾ ਬਿਲਕੁਲ ਓਨੈਸਟ ਆਨਸਰ ਦਿੱਤਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।